ਅੱਜ ਆਪਾਂ ਪਹੁੰਚੇ ਸੀਗੇ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਅੱਕਾਂਵਾਲੀ, ਜਿਲਾ ਮਾਨਸਾ, ਤੇ ਇੱਥੇ ਆਰਓ ਲੱਗੇ ਹੋਏ ਸੀ। ਪਿਛਲੇ ਦਿਨਾਂ ਦੇ ਵਿੱਚ ਇੱਕ ਪਰਿਵਾਰ ਨੇ, ਮਿੱਠੂ ਸਿੰਘ ਸਨ ਆਫ ਫੁੰਮਣ ਸਿੰਘ, ਉਹਨਾਂ ਦੇ ਪਰਿਵਾਰ ਨੇ ਇੱਕ ਇੱਥੇ ਆਰਓ ਦੀ, ਇੱਕ ਮਿੱਠੂ ਸਿੰਘ ਦੀ ਯਾਦ ਦੇ ਵਿੱਚ ਸੇਵਾ ਕੀਤੀ ਸੀ ਆਰਓ ਦੀ। ਤੇ ਉਸ ਤੋਂ ਬਾਅਦ ਇੱਕ ਇੱਥੇ ਇੱਕ ਸੰਸਥਾ ਨੇ, ਕੋਈ ਕਮੇਟੀ ਨੇ ਦਿੱਤਾ ਹੋਇਆ ਆਰਓ, ਹਰ ਇੱਕ ਸਕੂਲਾਂ ਨੂੰ ਦਿੱਤੇ ਹੋਏ ਨੇ ਇਹ। ਤੇ ਉਸ ਤੋਂ ਬਾਅਦ ਇੱਕ ਪਹਿਲਾਂ ਕਿਸੇ ਨੇ, ਉਹ ਵੀਰ ਨੇ ਉਹ ਜਿਹੜੀ ਆਰਓ ਦੀ ਆ ਸੇਵਾ ਕੀਤੀ ਹੋਣੀ। ਤੇ ਇੱਥੇ ਇੱਕ ਨਾਲ ਵਾਟਰ ਕੂਲਰ ਵੀ ਲੱਗਿਆ ਹੋਇਆ। ਤੇ ਇਹਦਾ ਆਰਓ ਦਾ ਇੱਕ ਬੜੀ ਪ੍ਰੋਬਲਮ ਆ ਰਹੀ ਸੀ। ਇਹ ਉਹ ਆਰਓ ਸੀ ਜਿਹੜਾ ਉਹ ਤਾਂ ਖੜ੍ਹ ਰਿਹਾ ਸੀ ਬਿਲਕੁਲ। ਤੇ ਅੱਜ ਉਹਦੀ ਆਪਾਂ ਸਾਰੀ ਕਰਾਂਗੇ ਇਹਦੀ ਸਰਵਿਸ ਤੇ ਤੁਹਾਨੂੰ ਦਿਖਾਵਾਂਗੇ। ਤੇ ਇਹ ਹੁਣ ਦੋਨੇ ਆਰਓ ਚੱਲਦੇ ਸੀ, ਆਪਾਂ ਇਹਦੇ ਮੂਹਰਲੇ ਫਿਲਟਰ ਬਦਲਾਂਗੇ, ਇਹਦੀ ਵੀ ਸਰਵਿਸ ਕਰਾਂਗੇ। ਤੇ ਆਹ ਤਾਂ ਨਵਾਂ ਹੀ ਆ ਫਿਲਹਾਲ, ਹਜੇ ਥੋੜ੍ਹੇ 5-4 ਦਿਨ ਹੀ ਹੋਏ ਲਾਏ ਨੂੰ। ਤੇ ਇਹ ਨਾ ਆਟੋ ਕੱਟ ਨਹੀਂ ਸੀ ਕਰ ਰਿਹਾ, ਇੱਕ ਇਸ ਤਰ੍ਹਾਂ ਦੇ ਜੁਗਾੜ ਦੇ ਨਾਲ ਸਿਸਟਮ ਕਰ ਦਿੰਦੇ ਨੇ। ਫਿਲਹਾਲ ਆਪਾਂ ਕਰਾਂਗੇ ਪ੍ਰੋਪਰ ਪੱਕਾ ਕੰਮ। ਤੇ ਹੁਣ ਜਿਹੜਾ ਕਦੇ ਵੀ ਇਹ ਸਕੂਲ ਦੇ ਵਿੱਚ ਪਾਣੀ ਨਾ ਖਤਮ ਹੋਵੇ। ਅਗਰ ਕਈ ਵਾਰ ਕੋਈ ਪ੍ਰੋਬਲਮ ਪੈਂਦੀ ਆ, ਆਰਓ ਖੜ੍ਹ ਜੇ, ਉਹ ਜੁਦਾ ਗੱਲ ਆ। ਤੇ ਪਰ ਇਹਨਾਂ ਨੂੰ ਹੁਣ ਇੱਕ ਆਪਾਂ ਟੈਂਕੀ ਧਰਤੀ 500 ਲੀਟਰ ਦੀ ਮੰਗਾ ਕੇ, ਤੇ ਇਸ ਟੈਂਕੀ ਦੇ ਵਿੱਚ ਪਾਣੀ ਹੈ ਜਿਹੜਾ ਬੱਚਿਆਂ ਨੂੰ ਹੁਣ ਸਟੋਰ ਰਿਹਾ ਕਰੂਗਾ ਤੇ ਠੰਡਾ ਪਾਣੀ ਵੀ ਰਿਹਾ ਕਰੂਗਾ ਵਾਟਰ ਕੂਲਰ ਦੇ ਵਿੱਚ। ਤੇ ਇਹ ਬਹੁਤ ਟਾਈਮ ਦੀ ਜਿਹੜੀ ਸੋਚ ਸੀਗੀ ਵੀ ਇਸ ਹਿਸਾਬ ਦੇ ਨਾਲ ਅਸੀਂ ਇੱਥੇ ਇਸ ਤਰੀਕੇ ਦੇ ਨਾਲ ਕੰਮ ਕਰੀਏ। ਹੋਰ ਸਕੂਲਾਂ ਦੇ ਵਿੱਚ ਵੀ ਅਸੀਂ ਇਸੇ ਤਰੀਕੇ ਦੇ ਨਾਲ ਕੰਮ ਕਰਕੇ ਆਉਂਦੇ ਹਾਂ, ਜਿੱਥੇ ਵੀ ਕਰਕੇ ਆਉਂਦੇ ਹਾਂ, ਇਸੇ ਤਰੀਕੇ ਦੇ ਨਾਲ ਪੱਕਾ ਕੰਮ ਕਰਕੇ ਆਉਂਦੇ ਹਾਂ। ਜਿਹੜੀ ਉਹ ਉੱਪਰ ਟੈਂਕੀ ਜਿਹੀ ਪਈ ਆ, ਉਹ ਆਪਾਂ ਲਾਹ ਦਾਂਗੇ, ਪੱਕਾ ਆਟੋ ਕੱਟ ਲਾਵਾਂਗੇ ਇਹਦੇ ਨਾਲ, ਪੱਕਾ ਆਪਾਂ ਪ੍ਰੋਪਰ ਕੰਮ ਕਰਾਂਗੇ। ਤੁਹਾਨੂੰ ਦਿਖਾਉਣਾ ਜਿਹੜੇ ਇਹਦੇ ਵਿੱਚੋਂ ਫਿਲਟਰ ਕੱਢੇ ਨੇ ਤੇ ਬਾਹਰ ਜਿਹੜੇ ਗਲਾਸ ਜਿਹੇ ਕੱਢੇ ਹੋਏ ਨੇ ਉਹ, ਕਿਉਂਕਿ ਇੰਨਾ ਜ਼ਿਆਦਾ ਖਰਾਬ ਹੋ ਗਏ ਸੀਗੇ। ਤੇ ਆਹ ਦੇਖੋ, ਇਹ ਖਰਾਬ ਹੋਣ ਕਰਕੇ, ਕਿਉਂਕਿ ਜਿਹੜਾ ਸਾਰਾ ਫਿਲਟਰ ਨੂੰ ਚੋਕ ਕਰ ਦਿੰਦੇ ਨੇ, ਜਮਾਂ ਬਿਲਕੁਲ ਕਾਲੇ ਹੋ ਗਏ ਸੀ ਇਹ। ਤੇ ਕਿਉਂਕਿ ਇਹਨਾਂ ਨੂੰ ਤੁਸੀਂ ਟਾਈਮ ਦੇ ਨਾਲ ਬਦਲਾ ਦਿਆ ਕਰੋ। ਜੇਕਰ ਤੁਸੀਂ ਟਾਈਮ ਦੇ ਨਾਲ ਬਦਲਾਉਂਦੇ ਰਹੋ ਤਾਂ ਜਿਹੜਾ ਆਪਣਾ ਆਰਓ ਆ ਪ੍ਰੋਪਰ ਛੇਤੀ ਖਰਾਬ ਨਾ ਹੋਵੇ। ਘੱਟੋ ਘੱਟ ਇਹਦੇ ਵਿੱਚ ਚਾਰ ਮੈਂਬਰਾਂ ਨੇ ਇੱਕ ਦੇ ਵਿੱਚ। ਇਹ ਆਪਣੇ ਆਰਓ ਵਾਲੇ ਜਿਹੜੇ ਆਰਓ ਲੱਗੇ ਨੇ ਆਪਣੇ, 50 ਲੀਟਰ ਦਾ ਇਹ ਲੱਗਿਆ ਹੋਇਆ, 50 ਦੀ ਇਹ ਲੱਗਿਆ ਹੈਗਾ, ਤਿੰਨ ਲੱਗੇ ਹੋਏ ਨੇ, 150 ਲੀਟਰ ਪਾਣੀ ਬਣਦਾ ਜੇ ਆਪਾਂ ਹਿਸਾਬ ਨਾਲ ਦੇਖੀਏ। ਤੇ 1 ਘੰਟੇ ਦੇ ਵਿੱਚ 150 ਲੀਟਰ ਪਾਣੀ ਨਿਕਲ ਜਿਆ ਕਰੂਗਾ। ਤੇ ਆਹ ਜਿਹੜੀ ਆਪਣੀ ਟੈਂਕੀ ਆ, ਇਹ ਭਰੀ ਭਰਾਈ ਰਿਹਾ ਕਰੂ ਪਾਣੀ ਦੀ, ਕਦੇ ਵੀ ਬੱਚਿਆਂ ਨੂੰ ਪਾਣੀ ਨਹੀਂ ਮੁੱਕੂਗਾ ਇਸ ਸਕੂਲ ਦੇ ਵਿੱਚੋਂ। ਤੇ ਇਸ ਕਰਕੇ ਅਸੀਂ ਜਿਹੜੀ ਸਾਰੀ ਸਰਵਿਸ ਕਰਾਂਗੇ, ਉਦੋਂ ਬਾਅਦ ਤੁਹਾਨੂੰ ਦਿਖਾਉਣਾ ਜਿਹੜਾ ਆਪਾਂ ਸਾਰਾ ਜਿਹੜਾ ਕੰਮ ਕਰਾਂਗੇ, ਉਹ ਜਿਹੜਾ ਟੈਂਕ ਆਪਾਂ ਲਾਹ ਦਾਂਗੇ। ਤੇ ਫਿਲਹਾਲ ਆਪਾਂ ਵਧੀਆ ਤਰੀਕੇ ਦੇ ਨਾਲ ਕੰਮ ਕਰਾਂਗੇ। ਤੇ ਹੋਰ ਸਕੂਲਾਂ ਦੇ ਵਿੱਚ ਵੀ ਜੇਕਰ ਕੋਈ ਪ੍ਰੋਬਲਮ ਆ ਜਾਂ ਆਰਓਆਂ ਦਾ ਕੰਮ ਕਰਾਉਣਾ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਜਿੱਥੇ ਕਿਸੇ ਵੀ ਜਾਂ ਕੋਈ ਧਰਮ ਸਥਾਨ ਦੇ ਵਿੱਚ ਆ, ਗੁਰੂ ਘਰ ਦੇ ਵਿੱਚ ਆ, ਜਿੱਥੇ ਕੋਈ ਵੱਡੀਆਂ ਆਪਣੀਆਂ ਕੋਈ ਪ੍ਰਬੰਧਕ ਕਮੇਟੀਆਂ ਨੇ, ਬੇਸ਼ੱਕ ਕੋਈ ਧਰਮਸ਼ਾਲਾ ਨੇ, ਗੁਰੂ ਘਰ ਨੇ, ਚਾਹੇ ਸਕੂਲ ਨੇ, ਤੇ ਕਿਤੇ ਵੀ ਤੁਸੀਂ ਦੱਸ ਸਕਦੇ ਹੋ, ਆਪਾਂ ਉੱਥੇ ਹੀ ਆਪਾਂ ਜਿਹੜਾ ਆਰਓਆਂ ਦਾ ਕੰਮ ਕਰ ਸਕਦੇ ਹਾਂ। ਤੇ ਸਾਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ। ਜੇ ਇਸ ਤਰੀਕੇ ਦੇ ਨਾਲ ਜਿੱਥੇ ਜਿੱਥੇ ਕੰਮ ਕੀਤਾ ਹੋਇਆ ਤਾਂ ਉਹ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਪਣਾ ਕੰਮ ਬਾਰੇ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਕੰਮ ਲੱਗਿਆ। ਤੇ ਸਾਰਾ ਆਪਾਂ ਪ੍ਰੋਪਰ ਵੀਡੀਓ ਬਣਾਉਂਦੇ ਹਾਂ, ਤੁਸੀਂ ਸਾਰੀ ਵੀਡੀਓ ਨੂੰ ਦੇਖਦੇ ਰਹੋ। Thank you.